ਸਾਨੂੰ ਰਾਤ ਨੂੰ 12:46 ਤੱਕ ਕੈਪਟਨ ਦਾ ਫੋਨ ਆਇਆ। 12:46 ਤੇ ਉਹਨੇ ਸਾਨੂੰ ਕਿਹਾ ਜੀ, ਤੁਹਾਡੇ ਮੁੰਡੇ ਨੇ ਇਸ ਤਰ੍ਹਾਂ ਛਾਲ ਮਾਰੀ ਹੈ। 9 ਸਾਲ ਹੋ ਗਏ ਜੀ ਨੌਕਰੀ ਕਰਦੀ ਸ਼ਿਪਿੰਗ ਦੇ ਵਿੱਚ। ਇਸ ਸ਼ਿਪ ਦੇ ਵਿੱਚ ਤਲਾਨੀ ਕੰਪਨੀ ਹੈ। ਇਸ ਸ਼ਿਪ ਦੇ ਵਿੱਚ ਇਹਨੂੰ ਤੇ ਮੇਰਾ ਖਿਆਲ ਆ ਵੀ ਡੇਢ ਸਾਲ ਹੋ ਗਏ, ਡੇਢ ਦੋ ਸਾਲ ਹੋ ਗਏ ਸੀ ਇਹਨੂੰ ਕੰਮ ਕਰਦੇ ਨੂੰ। ਤੀਸਰੀ ਵਾਰੀ ਇਹ ਸੈਕੰਡ ਅਫਸਰ ਬਣ ਕੇ ਗਿਆ ਸੀਗਾ ਇਹ। ਮੇਰਾ ਇਕੱਲਾ ਪੁੱਤ ਸੀ, ਤਿੰਨ ਮੇਰੀਆਂ ਗੁੱਡੀਆਂ, ਇਕੱਲਾ ਮੇਰਾ ਲੜਕਾ ਸੀ। ਬੜਾ ਗਰੀਬੀ ਦਾ ਵਿੱਚ ਇਹਨੂੰ ਮੈਂ ਪੜ੍ਹਾਇਆ ਸੀਗਾ ਔਰ ਮੇਰੀ ਉਹਨੇ ਕਦਰ ਕੀਤੀ, ਇਸ ਗੱਲ ਤੇ ਪੜ੍ਹਿਆ, ਬਹੁਤ ਮੇਰੀ ਰਿਸਪੈਕਟ ਕੀਤੀ, ਮਾਂ ਬਾਪ ਦੀ ਰਿਸਪੈਕਟ ਕਰਦਾ ਸੀ, ਭੈਣਾਂ ਦੀ ਰਿਸਪੈਕਟ ਕਰਦਾ ਸੀ।
ਮੇਰੀ 16 ਤਰੀਕ ਸ਼ਾਮੀ 5, 5:30 ਵਜੇ ਦੇ ਕਰੀਬ ਗੱਲ ਹੋਈ ਉਹਦੇ ਨਾਲ। ਕਹਿੰਦਾ, ਮੰਮੀ, ਛੁੱਟੀ ਪਾ ਦਿੱਤੀ ਆ, ਮੈਂ ਅਗਲੇ ਮਹੀਨੇ 13 14 ਤਰੀਕ ਤੱਕ ਵਾਪਸ ਆ ਜਾਵਾਂਗਾ। ਫਿਰ ਆ ਕੇ ਆਪਾਂ ਕਿੱਥੇ ਜਾਣਾ ਵਾ, ਘੁੰਮਾਂ ਫਿਰਾਂਗੇ। 2 ਮਹੀਨੇ ਮੈਂ ਰਹਿਣਾ ਵਾ, ਮੈਂ 1 ਅਕਤੂਬਰ ਤੋਂ ਪਹਿਲਾਂ ਚਲੇ ਜਾਣਾ ਵਾ। ਭਰਾਵਾਂ ਅੱਗੇ ਅਰਦਾਸ ਕਰਦੀ ਹਾਂ, ਜੋ ਜੋ ਮੇਰੀ ਬਾਤ ਸੁਣਦਾ, ਮੇਰੇ ਬੱਚੇ ਦੀ ਤੰਦਰੁਸਤੀ ਦੀ ਅਰਦਾਸਾਂ ਕਰ ਮਹਾਰਾਜ ਅੱਗੇ, ਸੱਚੇ ਪਾਤਸ਼ਾਹ ਮੇਰਾ ਬੱਚਾ ਜਲਦੀ ਤੰਦਰੁਸਤ ਹੋ ਕੇ ਘਰ ਆ ਜਾਵੇ, ਸੱਚੇ ਪਾਤਸ਼ਾਹ ਮਾਲਕਾ।
ਯਾਦ ਤੇ ਆਉਂਦੀਆਂ ਹੀ ਆ ਗੱਲਾਂ, ਹੁਣ ਇੱਥੇ ਬਹਿ ਕੇ ਤੇ ਨਹੀਂ ਆਉਂਦੀਆਂ ਗੱਲਾਂ, ਜੇ ਲੰਮੇ ਪੈਂਦੇ ਫੇਰ ਗੱਲਾਂ ਯਾਦ ਆਉਂਦੀਆਂ ਨੇ। ਫਿਰ ਲੰਮੇ ਥੋੜ੍ਹਾ ਪਿਆ ਜਾਂਦਾ, ਫਿਰ ਹੌਕਾ ਨਿਕਲਦਾ ਛਾਤੀ ਤੋਂ, ਫਿਰ ਜਿਸ ਤਰ੍ਹਾਂ ਅਟੈਕ ਹੋਣ ਲੱਗਦਾ ਉਸ ਤਰ੍ਹਾਂ ਹੁੰਦਾ ਵਾ।
ਇਸ ਵੇਲੇ ਦੀ ਸਭ ਤੋਂ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਕਿ ਗੁਰੂ ਨਗਰੀ ਦੇ ਰਹਿਣ ਵਾਲੇ ਹਰਜੋਤ ਸਿੰਘ, ਜੋ ਕਿ ਮਰਚੈਂਟ ਨੇਵੀ ਦੇ ਵਿੱਚ ਜੋ ਸੈਕੰਡ ਅਫਸਰ ਦੀ ਜਿਹੜੀ ਜੌਬ ਨਿਭਾਉਂਦੇ ਸੀ, ਤਾਂ ਉਹ ਲਾਪਤਾ ਹੋ ਚੁੱਕੇ ਨੇ। ਤਾਂ ਲਾਪਤਾ ਹੋਣ ਤੋਂ ਬਾਅਦ ਕਿਤੇ ਨਾ ਕਿਤੇ ਪਰਿਵਾਰ ਜ਼ਰੂਰ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰ ਰਿਹਾ। ਤਾਂ ਸਾਡੇ ਨਾਲ ਪਰਿਵਾਰ ਵੀ ਮੌਜੂਦ ਆ, ਉਹ ਹਰਜੋਤ ਸਿੰਘ ਹੋਣਾ ਦੇ ਜੋ ਪਿਤਾ ਜੀ ਨੇ ਜਾਂ ਮਾਤਾ ਜੀ, ਉਹ ਸਾਡੇ ਨਾਲ ਮੌਜੂਦ ਨੇ, ਗੱਲ ਕਰਦੇ ਆ। ਤਾਂ ਸਭ ਤੋਂ ਪਹਿਲਾਂ ਜੀ, ਤੁਹਾਨੂੰ ਕਦੋਂ ਜੋ ਪਤਾ ਲੱਗਾ ਕਿ ਤੁਹਾਡਾ ਬੇਟਾ ਜੋ ਲਾਪਤਾ ਹੋ ਚੁੱਕਿਆ?
ਸਾਨੂੰ ਰਾਤ ਨੂੰ 12:46 ਤੱਕ ਕੈਪਟਨ ਦਾ ਫੋਨ ਆਇਆ। 12:46 ਤੇ ਉਹਨੇ ਸਾਨੂੰ ਕਿਹਾ ਜੀ, ਤੁਹਾਡੇ ਮੁੰਡੇ ਨੇ ਇਸ ਤਰ੍ਹਾਂ ਛਾਲ ਮਾਰੀ ਹੈ। ਅਸੀਂ ਆਖਿਆ ਨਹੀਂ, ਐਵੇਂ ਝੂਠ ਮਾਰਦਾ। ਫਿਰ ਮੈਨੂੰ ਪੁੱਛਦਾ ਵੀ ਨਹੀਂ ਤੇ ਤੈਨੂੰ ਤਰਨਾ ਆਉਂਦਾ ਵਾ? ਉਹਨੂੰ ਤਰਨਾ ਆਉਂਦਾ ਸੀਗਾ। ਮੈਂ ਕਿਹਾ ਜੀ, ਤਰਨਾ ਕਿਉਂ ਨਹੀਂ ਆਉਂਦਾ? ਤੁਸੀਂ ਕੈਪਟਨ ਜੀ, ਤੁਹਾਨੂੰ ਤਾਂ ਪਤਾ ਵੀ ਤਰਨਾ ਆਉਂਦਾ ਉਹਨੂੰ ਮੁੰਡੇ ਨੂੰ। ਮੈਂ ਕਿਹਾ ਤੇ ਸਮੁੰਦਰ 'ਚ 24-24 ਘੰਟੇ ਤਰਦਾ, ਜਿੰਨੀ ਇਹਨੂੰ ਤੈਰ ਆਉਂਦੀ ਹੈ। ਪਰ ਸਾਨੂੰ ਉਹ ਫੇਕ ਜਿਹਾ ਲੱਗਾ ਵੀ ਇਹ ਗਲਤ ਬੋਲਦਾ, ਕੈਪਟਨ ਨਹੀਂ ਗਿਆ, ਇਹਨੂੰ ਪਤਾ ਨਹੀਂ ਵੀ ਤਰਨਾ ਆਉਂਦਾ ਵਾ। ਇਹੋ ਹੀ ਸਾਡੇ ਨਾਲ ਬਸ ਗੱਲ ਹੋਈ ਆ ਵੀ ਕਿਨਾ ਵੀ ਤੁਹਾਡਾ ਮੁੰਡਾ ਲਾਪਤਾ ਹੋ ਗਿਆ ਵਾ ਤੇ ਅਸੀਂ ਕਿਨਾ ਭਾਲ ਕਰਨ ਡਏ ਆ। ਅਸੀਂ ਇੰਨੀ ਗੱਲ ਹੋਈ ਆ ਸਾਡੀ, ਹੋਰ ਇਸ ਤੋਂ ਵੱਧ ਉਹਦੇ ਨਾਲ ਮੁੜ ਕੇ ਗੱਲ ਕੋਈ ਨਹੀਂ ਹੋਈ ਸਾਡੇ ਨਾਲ।
ਕਿੱਦਣ ਦੀ ਗੱਲ ਆ, ਤਾਂ ਕਿੰਨਾ ਸਮਾਂ ਪਹਿਲਾਂ ਜੋ ਗੱਲ ਹੋਈ, ਤੇ ਜੇਕਰ ਨੌਕਰੀ ਦੀ ਗੱਲ ਕਰ ਲਈਏ ਤਾਂ ਕਿੰਨਾ ਸਮਾਂ ਪਹਿਲਾਂ ਦੀ ਨੌਕਰੀ ਜਿਹੜੀ ਉਹ ਕਰਦੇ ਸੀਗੇ?
9 ਸਾਲ ਹੋ ਗਏ ਜੀ ਨੌਕਰੀ ਕਰਦੀ ਸ਼ਿਪਿੰਗ ਦੇ ਵਿੱਚ। ਇਸ ਸ਼ਿਪ ਦੇ ਵਿੱਚ ਤਲਾਨੀ ਕੰਪਨੀ ਹੈ। ਇਸ ਸ਼ਿਪ ਦੇ ਵਿੱਚ ਇਹਨੂੰ ਤੇ ਮੇਰਾ ਖਿਆਲ ਆ ਵੀ 6 ਤੇ 18, ਡੇਢ ਸਾਲ ਹੋ ਗਏ, ਡੇਢ ਦੋ ਸਾਲ ਹੋ ਗਏ ਸੀ ਇਹਨੂੰ ਕੰਮ ਕਰਦੇ ਨੂੰ। ਤੀਸਰੀ ਵਾਰੀ ਇਹ ਸੈਕੰਡ ਅਫਸਰ ਬਣ ਕੇ ਗਿਆ ਸੀਗਾ ਇਹ। ਉਸ ਇਸ ਕੰਪਨੀ ਦੇ ਵਿੱਚ ਦੋ ਵਾਰੀ ਪਹਿਲਾਂ ਗਿਆ ਸੀ, ਤੀਸਰੀ ਵਾਰੀ ਇਸ ਕੰਪਨੀ ਦੇ ਵਿੱਚ ਸੈਕੰਡ ਅਫਸਰ ਬਣ ਕੇ ਗਿਆ ਸੀਗਾ।
ਤਾਂ ਜਦੋਂ ਤੁਹਾਡੇ ਲੜਕੇ ਦੀ ਤੁਹਾਡੇ ਨਾਲ ਲਾਸਟ ਟਾਈਮ ਗੱਲ ਹੁੰਦੀ ਹੈ ਤਾਂ ਉਸ ਵੇਲੇ ਕੀ ਗੱਲਬਾਤ ਹੁੰਦੀ ਹੈ, ਜਾਂ ਕੋਈ ਕਿਹਾ ਹੋਵੇ ਕਿ ਮੇਰੇ ਨਾਲ ਜਾਂ ਕਿਸੇ ਦੀ ਬਣਨਾ ਆਉਂਦੀ ਹੋਵੇ ਜਾਂ ਕਿਸੇ ਤੇ ਤੁਹਾਨੂੰ ਸ਼ੱਕ ਹੋਵੇ?
ਨਹੀਂ, ਸਾਨੂੰ ਉਹ ਕੰਪਨੀ ਨਾ ਤਾਂ ਸਾਨੂੰ ਉਹਨੇ ਦੱਸਿਆ ਅਜੇ ਤੱਕ, ਨਾ ਹੀ ਸਾਨੂੰ ਕਿਸੇ ਕੰਪਨੀ ਦੇ ਬੰਦੇ ਦੇ ਉੱਤੇ ਸ਼ੱਕ ਦੀ ਗੱਲ ਦੱਸੀ ਹੈ, ਕਿਉਂਕਿ ਅਫਸਰ ਸੀ, ਉਹ ਇਹ ਚੀਜ਼ਾਂ ਨਹੀਂ ਦੱਸਦੇ ਕਿਸੇ ਨੂੰ ਵੀ। ਤੇ ਸਾਡੇ ਨਾਲ ਕੋਈ ਇਹੋ ਜਿਹੀ ਉਹਦੇ ਨਾਲ ਰਾਬਤਾ ਕਾਇਮ ਨਾ, ਰਾਬਤਾ ਤੇ ਕਾਇਮ ਹੁੰਦਾ ਹੀ ਰਹਿੰਦਾ ਸੀਗਾ, ਪਰ ਸਾਨੂੰ ਉਹਨੇ ਕਦੀ ਨਹੀਂ ਦੱਸਿਆ ਵੀ ਮੈਨੂੰ ਕੋਈ ਇਹਦੇ ਨਾਲ ਕੋਈ ਗੱਲਬਾਤ ਹੋਈ। ਫਿਰ ਜਦੋਂ ਜਾਂਦਾ ਸੀ, ਕਰੂ ਮੈਂਬਰ ਹੁੰਦੇ ਸੀ, ਕਰੂ ਮੈਂਬਰਾਂ ਵਾਸਤੇ ਉਹ ਖੁਦ ਉਹਨਾਂ ਵਾਸਤੇ ਖਾਣੇ ਲੈ ਕੇ ਆਉਂਦਾ ਸੀ। ਮੈਨੂੰ ਉਹਨੇ ਕਈ ਵਾਰੀ ਕਹਿਣਾ, ਡੈਡੀ ਵੇਖੋ ਇਹ ਕਰੂ ਹੈਗੇ ਨੇ, ਮੈਂ ਵੀ ਇਸ ਚੀਜ਼ ਚੋਂ ਨਿਕਲਿਆ ਵਾਂ, ਤੇ ਮੈਨੂੰ ਇਹ ਚੀਜ਼ ਦਾ ਇਹਨਾਂ ਤੇ ਬੜਾ ਆਉਂਦਾ ਵੀ ਇਹ ਬੰਦਿਆਂ ਦੇ ਪੈਸੇ ਨਹੀਂ ਹੁੰਦੇ ਇੰਨੇ, ਤੇ ਮੈਂ ਇਹਨਾਂ ਵਾਸਤੇ 5-5, 10-10 ਹਜ਼ਾਰ ਦਾ ਸਮਾਨ ਮੈਂ ਲੈ ਕੇ ਜਾਂਦਾ, ਤੇ ਹੁਣ ਮੈਂ ਇੰਨੇ ਦਾ ਲੈਣ ਦਾ ਸਮਾਨ, ਇਹਨਾਂ ਪੈਸੇ ਨਹੀਂ ਦੱਸਦਾ, ਪਰ ਮੈਂ ਇਹ ਸਮਾਨ ਲੈ ਕੇ ਆਇਆ ਇਹਨਾਂ ਵਾਸਤੇ, ਸਾਰਿਆਂ ਵਾਸਤੇ ਲੈ ਕੇ ਆਇਆ। ਬੜਾ ਖੁਸ਼ ਦਿਲ ਸੀ ਮੁੰਡਾ, ਬੜਾ ਵਧੀਆ ਸੀ ਮੁੰਡਾ। ਸਾਨੂੰ ਨਹੀਂ ਇਹ ਚੀਜ਼ ਦਾ ਵੀ ਇਹਦੀ ਜੈਲਸੀ ਹੋਵੇ ਕਿਸੇ ਦੇ ਨਾਲ, ਵੀ ਇਹ ਮੁੰਡਾ ਛੋਟੀ ਉਮਰ ਦੇ ਵਿੱਚ ਇਹ ਵੱਡੀ ਪੋਸਟ ਤੇ ਪਹੁੰਚ ਗਿਆ ਹੋਵੇ, ਉਸ ਬੰਦੇ ਦੇ ਕਿ ਜੈਲਸੀ ਹੋਵੇ, ਇਹ ਨਹੀਂ ਸਾਨੂੰ ਪਤਾ ਕੀ ਕਰ ਸਕਦੇ। ਸੁਭਾਅ ਦਾ ਬਹੁਤ ਵਧੀਆ ਸੀ, ਬੜਾ ਅੱਛਾ ਸੀਗਾ, ਬੜਾ ਨੇਕ ਸੀਗਾ।
ਤੁਹਾਡਾ ਕੱਲਾ ਕੱਲਾ ਪੁੱਤ ਸੀਗਾ?
ਮੇਰਾ ਇਕੱਲਾ ਪੁੱਤ ਸੀ, ਤਿੰਨ ਮੇਰੀਆਂ ਗੁੱਡੀਆਂ, ਇਕੱਲਾ ਮੇਰਾ ਲੜਕਾ ਸੀਗਾ। ਬੜਾ ਗਰੀਬੀ ਦਾ ਵਿੱਚ ਇਹਨੂੰ ਮੈਂ ਪੜ੍ਹਾਇਆ ਸੀਗਾ ਔਰ ਮੇਰੀ ਉਹਨੇ ਕਦਰ ਕੀਤੀ, ਇਸ ਗੱਲ ਤੇ ਪੜ੍ਹਿਆ, ਬਹੁਤ ਮੇਰੀ ਰਿਸਪੈਕਟ ਕੀਤੀ, ਮਾਂ ਬਾਪ ਦੀ ਰਿਸਪੈਕਟ ਕਰਦਾ ਸੀ, ਭੈਣਾਂ ਦੀ ਰਿਸਪੈਕਟ ਕਰਦਾ ਸੀ, ਬਹੁਤ ਪਿਆਰ ਸੀ ਪਰਿਵਾਰ ਦੇ ਨਾਲ। ਬਾਕੀ ਯਾਰਾਂ ਮਿੱਤਰਾਂ ਨਾਲ ਬੜਾ ਪਿਆਰ ਸੀ, ਉਹ ਆਂਢੀ ਗੁਆਂਢੀ ਸਾਡੇ ਉਹਨਾਂ ਨਾਲ ਬੜਾ ਪਿਆਰ ਸੀ। ਕਦੀ ਲੜ ਕੇ ਨਹੀਂ ਉਹਨੇ ਕਿਸੇ ਨਾਲ ਵੇਖਿਆ ਅੱਜ ਤੱਕ ਕਦੀ, ਸਿਰਫ ਆਪਣੀ ਪੜ੍ਹਾਈ ਦਾ ਧਿਆਨ ਦਿੰਦਾ ਸੀ, ਬਾਕੀ ਕੁਛ ਨਹੀਂ ਸੀ ਉਹਦੇ।
ਮਾਤਾ ਜੀ, ਤੁਹਾਡੀ ਕਦੋਂ ਗੱਲ ਹੋਈ ਸੀ ਉਹਦੇ ਨਾਲ, ਆਪਣੇ ਬੇਟੇ ਦੇ ਨਾਲ? ਤਾਂ ਕਦੀ ਕੋਈ ਗੱਲਬਾਤ ਕੀਤੀ ਉਹਨਾਂ ਨੇ ਕਿ ਮਤਲਬ ਮੈਂ ਇੱਥੇ ਕੰਮ ਕਰ ਰਿਹਾ ਜਾਂ ਕਿਸੇ ਨਾਲ ਲਾਗਤ?
ਮੇਰੀ 16 ਤਰੀਕ ਸ਼ਾਮੀ 5, 5:30 ਵਜੇ ਦੇ ਕਰੀਬ ਗੱਲ ਹੋਈ ਉਹਦੇ ਨਾਲ। ਕਹਿੰਦਾ ਮੰਮੀ ਛੁੱਟੀ ਪਾ ਦਿੱਤੀ ਆ, ਮੈਂ ਅਗਲੇ ਮਹੀਨੇ 13 14 ਤਰੀਕ ਤੱਕ ਵਾਪਸ ਆ ਜਾਵਾਂਗਾ। ਫਿਰ ਆ ਕੇ ਆਪਾਂ ਜਿੱਥੇ ਜਾਣਾ ਵਾ ਘੁੰਮਾਂ ਫਿਰਾਂਗੇ। 2 ਮਹੀਨੇ ਮੈਂ ਰਹਿਣਾ ਵਾ, ਮੈਂ 1 ਅਕਤੂਬਰ ਤੋਂ ਪਹਿਲਾਂ ਚਲੇ ਜਾਣਾ ਵਾ, ਇਸ ਕਰਕੇ ਮੈਂ ਛੁੱਟੀ ਪਾ ਲਈ। ਮੇਰਾ ਇੱਕ ਇਕਲੌਤਾ ਬੇਟਾ ਸੀ, ਤਿੰਨ ਮੇਰੀਆਂ ਬੇਟੀਆਂ ਸਨ। ਮੇਰੇ ਬੱਚੇ ਦੀ ਕਿਸੇ ਦੇ ਨਾਲ ਖੌਰ ਨਹੀਂ, ਨਾ ਉਹ ਕਿਤੇ ਕਦੀ ਕਿਸੇ ਨਾਲ ਉਹਨੇ ਕੋਈ ਮਾੜੀ ਗੱਲ ਕੀਤੀ, ਨਾ ਕਦੀ ਕੋਈ ਕਿਸੇ ਨਾਲ ਉੱਚਾ ਬੋਲਿਆ। ਉਹਦਾ ਸੁਭਾਅ ਬਹੁਤ ਜ਼ਿਆਦਾ ਵਧੀਆ ਸੀ। ਮੈਂ ਹੀ ਸੱਚੇ ਭੈਣ ਭੈਣ ਭਰਾਵਾਂ ਅੱਗੇ ਅਰਦਾਸ ਕਰਦੀ ਹਾਂ, ਜੋ ਜੋ ਮੇਰੀ ਆਵਾਜ਼ ਸੁਣਦਾ, ਮੇਰੇ ਬੱਚੇ ਦੀ ਤੰਦਰੁਸਤੀ ਦੀ ਅਰਦਾਸਾਂ ਕਰਨ ਮਹਾਰਾਜ ਅੱਗੇ, ਸੱਚੇ ਪਾਤਸ਼ਾਹ ਮੇਰਾ ਬੱਚਾ ਜਲਦੀ ਤੰਦਰੁਸਤ ਹੋ ਕੇ ਘਰ ਆ ਜਾਵੇ। ਸੱਚੇ ਪਾਤਸ਼ਾਹ ਮਾਲਕਾ, ਮੇਰੀ ਸਭ ਭੈਣਾਂ ਭਰਾ ਅੱਗੇ ਇਹੋ ਅਰਦਾਸ ਹੈ ਜੀ।
ਲਾਸਟ ਜਦੋਂ ਤੁਹਾਡੀ ਗੱਲ ਹੋਈ ਤਾਂ ਉਦੋਂ ਕੀ ਗੱਲਬਾਤ?
ਸਾਡੇ ਨਾਲ ਤੇ ਬਸ ਫਾਦਰ ਡੇ ਹੈਗਾ ਸੀ ਉਦਣ, 16 ਤਰੀਕ ਨੂੰ ਫਾਦਰ ਡੇ ਸੀਗਾ। ਫਾਦਰ ਡੇ ਤੇ ਬੜਾ ਵਧੀਆ ਮੈਨੂੰ ਉਹਨੇ ਕੀਤਾ ਵੀ ਮੈਂ ਤੁਹਾਡੇ ਵਾਸਤੇ ਕੁਝ ਆਰਡਰ ਕਰਨ ਲੱਗਾ। ਮੈਂ ਕਿਹਾ ਨਹੀਂ, ਇਹ ਕਹਿੰਦੀ ਨਹੀਂ ਨਾ ਕਰੀ, ਮੈਂ ਇਕੱਠੇ ਗੱਲਾਂ ਕਰਨ ਦੇ ਹਣੀ, ਆਰਡਰ ਆਰਡਰ ਨਾ ਕਰੀ, ਸਾਡੇ ਕੋਲ ਹੀ ਖਾਦਾ ਹੈ, ਆਪੇ ਤੂੰ ਜ਼ਿਆਦਾ ਕਰ ਦੇਣਾ, ਅਸੀਂ ਇਹਨਾਂ ਵੇਸਟ ਕੀ ਕਰਾਂਗੇ, ਅਸੀਂ ਆਪ ਹੀ ਕਰ ਲਾਂਗੇ। ਫਿਰ ਇਹਨੇ ਵੀ ਕਿਹਾ ਵੀ ਚਲੋ ਕੋਈ ਸਬਜ਼ੀ ਲੈ ਆਓ ਤੁਸੀਂ, ਅਸੀਂ ਇਕੱਠੇ ਬਹਿ ਕੇ ਖਾਂਦੇ ਹਾਂ। ਤੇ ਜੋ ਹਣੀ ਨੇ ਕਿਹਾ ਕਿ ਅਸੀਂ ਆਖੇ ਬੜੇ ਲੱਗਦੇ, ਕੋਈ ਸਾਡੇ ਬੜਾ ਲੱਗਦਾ ਸੀ।
ਅਸੀਂ ਉਹਦਾ ਕਹਿਣਾ ਨਹੀਂ ਮੋੜ ਸਕਦੇ। ਉਹਨੇ ਕਹਿਣਾ ਚੀਜ਼ ਲੈ ਆਓ, ਅਸੀਂ ਉਸੇ ਵੇਲੇ ਲੈ ਆਉਣੀ ਜਾ ਕੇ। ਅਸੀਂ ਖਾਧਾ ਪੀਤਾ ਸਭ ਕੁਝ, ਗੱਲਾਂ ਵੀ ਬੜੀਆਂ ਕੀਤੀਆਂ, ਘੱਟੋ ਘੱਟ ਨਹੀਂ ਮੇਰੇ ਨਾਲ ਤਾਂ ਪੌਣਾ ਘੰਟਾ ਗੱਲ ਕਰਦਾ ਰਿਹਾ। ਖੁਸ਼ ਖੁਸ਼ ਸੀ, ਬਹੁਤ ਖੁਸ਼ ਸੀ ਵੀ ਮੈਂ ਹੁਣ ਛੁੱਟੀ ਆ ਜਾਣਾ, ਆਪਾਂ 13 ਤਰੀਕ ਨੂੰ ਆਪਣਾ 13 ਜੁਲਾਈ ਨੂੰ ਆਵਾਂਗੇ, ਫਿਰ ਆਪਾਂ ਉੱਥੇ ਹੇਮਕੁੰਟ ਸਾਹਿਬ ਜਾਵਾਂਗੇ। ਫਿਰ ਮੈਂ ਕਿਹਾ ਫਿਰ ਹਣੀ ਸ੍ਰੀਨਗਰ ਵੀ ਐਤਕੀ ਜਾਣਾ, ਕਹਿੰਦਾ ਇਕੱਠੇ ਚੱਲਾਂਗੇ, ਮੰਮੀ ਚੱਲੇਗੀ, ਮੇਰਾ ਦੋਹਤਰਾ ਸੀ ਉਹਨੂੰ ਲੈ ਕੇ ਜਾਵਾਂਗੇ, ਸਾਰਿਆਂ ਨਾਲ ਲੈ ਕੇ ਜਾਵਾਂਗੇ। ਤੇ ਕੋਈ ਅੱਜ ਬੜਾ ਖੁਸ਼ ਸੀ ਭਾਜੀ, ਕੋਈ ਅੱਜ ਚਿੰਤਾ ਕੋਈ ਗੱਲ ਦੀ, ਉਹਨੂੰ ਕਿਸੇ ਚੀਜ਼ ਦੀ ਕਮੀ ਹੋਵੇ, ਕਿਸੇ ਗੱਲ ਦੀ ਹੋਵੇ, ਕਿਸੇ ਚੀਜ਼ ਦੀ ਉਹਨੂੰ ਘਾਟ ਨਹੀਂ ਸੀ, ਬੜਾ ਵਧੀਆ ਸੀਗਾ। ਐਤਕੀ ਆਉਂਦਾ ਸੀ, ਵਿਆਹ ਕਰਨਾ ਸੀ ਉਹਦਾ, ਉਹਦੇ ਸਾਡੇ ਚਾਅ ਕਰੇਗਾ ਮਾਲਕ ਪੂਰਾ ਕਰੇਗਾ, ਜਿੱਦਾਂ ਘਰ ਆਏਗਾ ਤੁਹਾਨੂੰ ਸਾਰਿਆਂ ਨੂੰ ਬੁਲਾਵਾਂਗੇ।
ਤਾਂ ਕਿਤੇ ਨਾ ਕਿਤੇ ਅੱਖਾਂ ਵੀ ਨਮ ਨੇ, ਤਾਂ ਆਪਣੇ ਬੇਟੇ ਨੂੰ ਉਡੀਕ ਰਹੇ ਨੇ। ਤਾਂ ਜਦੋਂ ਇੱਕੋਦਮ ਤੁਹਾਨੂੰ ਉਹਨਾਂ ਦੇ ਉੱਥੋਂ ਅਫਸਰ ਦੇ ਕਿਸੇ ਦੀ ਕਾਲ ਆਉਂਦੀ ਆ ਤਾਂ ਕੀ ਕਿਹਾ ਕੀ ਜਾਂਦਾ ਉਹਨਾਂ ਵੱਲੋਂ?
ਇਹੋ ਕਿਹਾ ਜਾਂਦਾ ਸਾਨੂੰ ਵੀ ਤੁਹਾਡਾ ਬੇਟੇ ਨੇ ਛਾਲ ਮਾਰੀ ਆ। ਫਿਰ ਕਹਿੰਦਾ, ਫਿਰ ਸਾਨੂੰ ਟੈਲੀਫੋਨ ਕਰਦਾ, ਨਹੀਂ ਨਹੀਂ ਕਹਿੰਦਾ ਉਹ ਜੰਪ ਕਰ ਗਿਆ, ਜੰਪ ਕਰ ਗਿਆ ਵਾ। ਫਿਰ ਕਹਿੰਦਾ ਨਹੀਂ ਉਹ 11:30 ਵਜੇ ਨਾ, ਪਹਿਲਾਂ ਵਾਕਿਆ 12:46 ਮਿੰਟ, ਮੁੜ ਕੇ 11:30 ਵਜੇ ਦੱਸਣ ਡਿਆ ਕਿ ਨਹੀਂ ਜੀ ਇਹ ਕਿ ਨਾ ਮੁੰਡੇ ਵੇਖਿਆ ਹੀ ਕਿਸੇ ਨੇ, ਅਸੀਂ ਆਪਣਾ ਸਾਇਰਨ ਕੀਤੇ ਨੇ ਤੇ ਟਾਇਰ ਟੂਰ ਸੁੱਟੇ ਨੇ, ਉਹ ਨਿਕਲ ਗਿਆ। ਤੇ ਨਿਕਲਣ ਦਾ ਤੇ ਭਾਜੀ ਤੈਰਦੇ ਇਹਨਾਂ ਤੇ ਕੋਈ ਕਿੱਥੇ ਨਿਕਲ ਜਾਊਗਾ? ਪਾਣੀ ਖਲੋਤੇ ਸ਼ਿਪ ਤੇ ਖਲੋਤਾ, ਖਲੋਤੇ ਸ਼ਿਪ ਦੇ ਵਿੱਚ ਉਹਨੇ ਜਾਣਾ ਤੇ ਉਹ ਤੇ ਕਦੀ ਹੁੰਦਾ ਹੀ ਨਹੀਂ ਗਾ। ਲਾਗੇ ਲਾਗੇ ਅਲਾਰਮ ਵੱਜਦਾ, ਲਾਗੇ ਲਾਗੇ ਜਿੰਨੇ ਸ਼ਿਪਾਂ ਵਾਲੇ ਸਾਰੇ ਅਲਰਟ ਹੋ ਜਾਂਦੇ, ਲਾਗੇ ਸਭ ਕੁਝ ਸੁੱਟ ਦਿੰਦੇ ਨੇ ਉਹ। ਤੇ ਇਹ ਤੇ ਮੇਰੇ ਬੱਚੇ ਨਾਲ ਸਾਜ਼ਿਸ਼ ਕੀਤੀ ਗਈ ਹੈ ਕਿਸੇ ਨੇ, ਇਹ ਨਹੀਂ ਹੁਣ ਪਤਾ ਕੀ ਹੈ ਕੀ ਨਹੀਂ। ਬੱਚਾ ਉਹਨਾਂ ਦਾ ਲਾਇਕ ਸੀ ਇਹੋ ਜਿਹਾ ਸੀ, ਜਿਸ ਬੱਚੇ ਨੂੰ ਕਿਸੇ ਚੀਜ਼ ਦੀ ਘਾਟ ਨਾ ਹੋਵੇ ਉਹਨੂੰ ਆਪ ਵੇਖੋ ਸਾਨੂੰ ਤੇ ਉਹਨੇ, ਅਸੀਂ ਤੇ ਉਹਨੂੰ ਕਹਿੰਦੇ ਨਹੀਂ ਵੀ ਸਾਨੂੰ ਕੋਈ ਦੇ, ਅਸੀਂ ਕਹਿੰਦੇ ਵੀ ਤੂੰ ਆਪਣੇ ਕੋਲ ਰੱਖਿਆ ਕਰ। ਸਾਨੂੰ ਬੜਾ ਉਹਨੇ ਕਹਿਣਾ ਵੀ ਤੁਸੀਂ ਪੈਸੇ ਰੱਖਿਆ, ਕਿ ਨਹੀਂ ਸਾਨੂੰ ਨਹੀਂ ਚਾਹੀਦਾ, ਤੂੰ ਆਪਣੇ ਕੋਲ ਰੱਖਿਆ ਕਰ। ਤੇ ਉਹਨੂੰ ਕਿਸੇ ਚੀਜ਼ ਦੀ ਘਾਟ ਸੀ, ਪ੍ਰਾਪਰਟੀ ਤੋਂ ਘਾਟ ਨਹੀਂ, ਕਿਸੇ ਗੱਡੀ ਤੋਂ ਨਹੀਂ ਘਾਟ, ਸਭ ਕੁਝ ਵਾਹਿਗੁਰੂ ਦਾ ਦਿੱਤਾ ਬੜਾ ਕੁਝ ਸੀਗਾ, ਘਾਟ ਨਹੀਂ ਸੀ ਕਿਸੇ ਚੀਜ਼ ਦੀ। ਬਸ ਇਹੋ ਚੀਜ਼ ਘਾਟ ਇਹਨੇ ਕੀਤੀ ਆ ਕਿ ਜਿਹੜਾ ਕਹਿੰਦੇ ਜੀ ਲਾਪਤਾ ਹੋ ਗਿਆ, ਲਾਪਤਾ ਕਿਸ ਤਰ੍ਹਾਂ ਹੋ ਗਿਆ? ਲਾਪਤਾ ਮੇਰੇ ਬੱਚੇ ਨਾਲ ਸਾਜ਼ਿਸ਼ ਕੀਤੀ ਗਈ ਆ, ਇਹਦੀ ਇਨਕੁਆਇਰੀ ਹੋਣੀ ਚਾਹੀਦੀ, ਚੰਗੀ ਹੋਣੀ ਚਾਹੀਦੀ ਇਨਕੁਆਇਰੀ।
ਹੁਣ ਤੱਕ ਕਿੰਨਾ ਕਿੰਨਾ ਨੇ ਪਹੁੰਚ ਤੁਹਾਡੇ ਤੱਕ ਕੀਤੀ ਹੈ ਜਾਂ ਤੁਸੀਂ ਗਾਂਹ ਸਰਕਾਰ ਤੱਕ ਗੱਲ ਰੱਖੀ?
ਮੈਂ ਨਾ ਬਿਲਕੁਲ ਜੀ, ਮੇਰੇ ਕੋਲ ਵੇਖੋ ਔਜਲਾ ਸਾਹਿਬ ਸੀ, ਸੁੱਖ ਜੀ, ਉਹਨਾਂ ਕੋਲ ਅਸੀਂ ਗਏ ਹਾਂ, ਬੜੀ ਉਹਨਾਂ ਨੇ ਪੈਰਵਾਈ ਕੀਤੀ ਹੈ, ਬੜੀਆਂ ਚਿੱਠੀਆਂ ਚੁੱਠੀਆਂ ਪਾਈਆਂ ਉਹਨਾਂ ਨੇ। ਉਸ ਤੋਂ ਬਾਅਦ ਮੈਨੂੰ ਪੰਜਾਬ ਸਰਕਾਰ ਦੇ ਧਾਰੀਵਾਲ ਵੀ ਆਏ ਸਨ, ਧਾਰੀਵਾਲ ਸਾਹਿਬ ਨੇ ਬੜਾ ਆਸ਼ਵਾਸਨ ਦਿੱਤਾ ਕੋਈ ਚਿੰਤਾ ਨਾ ਤੁਸੀਂ ਕਰੋ, ਮੈਂ ਸਾਰੀ ਗੱਲ ਸ਼ਿਪਿੰਗ ਤੱਕ ਪਹੁੰਚਾਵਾਂਗਾ ਤੇ ਕੋਈ ਚਿੰਤਾ ਨਾ ਕਰੋ। ਧਾਰੀਵਾਲ ਸਾਹਿਬ ਆਏ ਸੀ, ਬੜੀ ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡੀ ਆਵਾਜ਼ ਸੁਣ ਕੇ ਪੰਜਾਬ ਸਾਹਿਬ ਤੱਕ, ਭਗਵੰਤ ਮਾਨ ਸਾਹਿਬ ਗੱਲ ਕਰਕੇ ਤੇ ਗਾਂਹ ਸ਼ਿਪਿੰਗ ਕਾਰਪੋਰੇਸ਼ਨ ਤੱਕ ਪਹੁੰਚਾਵਾਂਗੇ ਔਰ ਉੜੀਸਾ ਦੀ ਸਰਕਾਰ ਨੂੰ ਅਸੀਂ ਕਰਾਂਗੇ ਵੀ ਇਹਨਾਂ ਦੀ ਮਦਦ ਕੀਤੀ ਜਾਵੇ।
ਅਜੇ ਤੱਕ ਕੋਈ ਜਵਾਬ ਆਇਆ ਕਿਸੇ ਦਾ ਕਿ ਕਿਸੇ ਨੇ ਗੱਲਬਾਤ ਕੀਤੀ ਹੋਵੇ ਤੁਹਾਡੇ ਨਾਲ?
ਨਹੀਂ, ਹਾਲੇ ਤੱਕ ਕੋਈ ਜਵਾਬ ਨਹੀਂ ਆਇਆ ਤੇ ਅੱਜ ਹੀ ਤੇ ਇਹਨਾਂ ਨੇ ਸ਼ੁਰੂ ਕੀਤਾ ਤੇ ਹਾਲੇ ਤੱਕ ਕੋਈ ਜਵਾਬ ਨਹੀਂ ਆਇਆ। ਆ 6 ਵਜੇ 6 ਦਿਨ ਹੋ ਗਏ ਅੱਜ ਮੈਨੂੰ ਬੱਚੇ ਨੂੰ।
ਗੱਲਾਂ ਯਾਦ ਆ ਰਹੀਆਂ।
ਅਰੇ ਗੱਲਾਂ ਯਾਦ ਭਾਜੀ ਕੀ ਸਾਡਾ ਤੇ ਕੀ ਤੁਹਾਨੂੰ ਇਹ ਕੋਈ ਗੱਲ ਕੀ ਕਰਨ ਵਾਲੀ, ਗੱਲਾਂ ਯਾਦ ਤੇ ਆਉਂਦੀਆਂ ਹੀ ਆ। ਗੱਲਾਂ ਹੁਣ ਇੱਥੇ ਬਹਿ ਕੇ ਤੇ ਨਹੀਂ ਆਉਂਦੀਆਂ ਗੱਲਾਂ, ਜੇ ਲੰਮੇ ਪੈਂਦੇ ਫੇਰ ਗੱਲਾਂ ਯਾਦ ਆਉਂਦੀਆਂ ਨਾ। ਫਿਰ ਲੰਮੇ ਥੋੜ੍ਹਾ ਪਿਆ ਜਾਂਦਾ, ਫਿਰ ਔਖਾ ਨਿਕਲਦਾ ਛਾਤੀ ਤੋਂ, ਫਿਰ ਜਿਸ ਤਰ੍ਹਾਂ ਅਟੈਕ ਹੋਣ ਲੱਗਦਾ ਉਸ ਤਰ੍ਹਾਂ ਹੁੰਦਾ ਵਾ। ਇਹ ਹੁਣ ਇਹਨੂੰ ਮੈਂ ਵੇਖ ਨਹੀਂ ਸਕਦਾ, ਜਿੰਨੀ ਇਹਨੇ ਜ਼ਿੰਦਗੀ ਦੇ ਵਿੱਚ ਲੋਕਾਂ ਦੇ ਫੁੱਲ ਪਰੋ ਪਰੋ ਕੇ ਲੋਕਾਂ ਦੇ ਗੁਜ਼ਾਰੇ ਕਰ ਕਰਕੇ ਇਹਨੇ ਵਿਚਾਰੇ ਨੇ ਬੱਚਾ ਪੜ੍ਹਾਇਆ ਆਪਣਾ, ਇਹਨੇ ਕੋਈ ਅੰਦਰ ਨਹੀਂ ਛੱਡਿਆ। ਮੈਂ ਤੇ ਇੱਕ ਟੈਕਸੀ ਦਾ ਕੰਮ ਕਰਦਾ, ਛੋਟਾ ਜਿਹਾ ਮੇਰਾ ਕੰਮ ਹੈ। ਛੋਟੇ ਦੇ ਕੰਮ ਦੇ ਵਿੱਚ ਮੈਂ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ ਆਪਣੀ ਮਿਹਨਤ ਤੇ। ਬੱਚੇ ਸਾਰੇ ਮੇਰੇ ਲਾਇਕ ਹੈ, ਬੱਚੇ ਸਾਰੇ ਆਗੇ ਕਰ ਰਹੇ, ਕੋਈ ਬੱਚੇ ਦੀ ਕਮੀ ਨਹੀਂ।
ਅਸੀਂ ਵੀ ਆਸ ਕਰਦੇ ਹਾਂ ਜ਼ਰੂਰ ਸਰਕਾਰ ਤੁਹਾਡੀ ਜ਼ਰੂਰ ਇਹ ਗੱਲ ਸੁਣੇ, ਤਾਂ ਕਿਤੇ ਨਾ ਕਿਤੇ ਹਰਜੋਤ ਸਿੰਘ ਹੋਣੀ ਛੇਤੀ ਲੱਭ ਕੇ ਜੋ ਵਾਪਸ ਆ ਸਕਣ।
ਇਹੋ ਹੀ ਅਰਦਾਸ ਸਾਰੇ ਅੱਗੇ ਕਰਦੇ ਆ, ਵਾਹਿਗੁਰੂ ਦਾ ਅਰਦਾਸ ਕਰੋ ਮੇਰਾ ਬੱਚਾ ਛੇਤੀ ਆਵੇ ਘਰ, ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੁਲਾਵਾਂ ਇੱਥੇ, ਮੇਰਾ ਬੱਚਾ ਛੇਤੀ ਘਰ ਆ ਜਾਵੇ। ਵਾਹਿਗੁਰੂ ਕਿਰਪਾ ਕਰੇ। ਬੜਾ ਕੋਈ ਬਾਬਾ ਦੀਪ ਸਿੰਘ ਦੇ ਘਰ, ਗੁਰੂ ਰਾਮਦਾਸ ਦੇ ਘਰ, ਪਾਤਸ਼ਾਹ ਦੇ ਬਹੁਤ ਕੁਛ ਹੈ, ਉਹ ਆਪਣੇ ਮਾਲਕ ਭੇਜੇਗਾ ਮੇਰੇ ਬੱਚੇ ਨੂੰ ਘਰੇ।
ਆਸ ਹੈ ਸਰਕਾਰ ਸੁਣਵਾਈ ਕਰੇਗੀ ਛੇਤੀ?
ਹਾਂਜੀ, ਕਰੇਗੀ ਸੁਣਵਾਈ ਜੀ। ਮੇਰਾ ਬੱਚਾ ਜਦੋਂ ਸ਼ਿਪ ਹੋਇਆ ਵਾ, ਉਹ ਜੁੱਤੀ ਉੱਥੇ ਉਹਦੀ ਲੱਥੀ ਪਈ, ਮੋਬਾਇਲ ਪਿਆ, ਉਹ ਕਿਸ ਤਰ੍ਹਾਂ ਛਾਲ ਮਾਰ ਸਕਦਾ? ਜਦ ਬੱਚਾ ਵਿੱਚ ਗਿਰੇ ਤੇ ਉਹਨਾਂ ਆਪਣੀਆਂ ਚੀਜ਼ਾਂ ਆਪਣੇ ਕੋਲ ਹੀ ਰੱਖਣੀਆਂ। ਇਹ ਕੰਪਨੀ ਵਾਲਿਆਂ ਨੇ ਕੋਈ ਹੇਰਾਫੇਰੀ ਕੀਤੀ, ਇਹਨਾਂ ਨੇ ਮੇਰਾ ਬੱਚਾ ਅੱਗੇ ਪਿੱਛੇ ਕੀਤਾ ਵਾ ਜੀ। ਮੈਨੂੰ ਤੇ ਇਹੀ ਲੱਗਦਾ ਕਿ ਜਿਹੜੇ ਸਾਨੂੰ ਦੱਸਦੇ ਨਹੀਂ ਪਏ। ਅਸੀਂ ਤੇ ਬੜੀ ਆਸ ਕੀਤੀ ਪਰਮਾਤਮਾ ਜਲਦੀ ਤੋਂ ਜਲਦੀ ਸਾਡਾ ਬੱਚਾ ਘਰ ਆ। ਮੇਰੇ ਭੈਣ ਭਰਾ ਸਾਰੇ ਅਰਦਾਸ ਕਰੋ, ਮੇਰੇ ਬੱਚੇ ਵਾਸਤੇ ਸਾਰੇ ਅਰਦਾਸਾਂ ਕਰੋ ਚੜ੍ਹਦੀ ਕਲਾ ਦੀ। ਸੱਚੇ ਪਾਤਸ਼ਾਹ ਮੇਰਾ ਬੱਚਾ ਜਲਦੀ ਜਲਦੀ ਮੇਰੇ ਅੰਦਰੀ ਠੰਡ ਪਾਵੇ ਆਣ ਕੇ ਸੱਚੇ ਪਾਤਸ਼ਾਹ। ਮੇਰਾ ਇਕਲੌਤਾ ਬੇਟਾ, ਮੈਂ ਬੜਾ ਔਖਾ ਲਿਆ ਸੀ, ਬੜਾ ਔਖਾ ਲਿਆ ਸੀ ਮਾਲਕ, ਤਿੰਨਾਂ ਭੈਣਾਂ ਤੋਂ ਬਾਅਦ ਇਹ ਮੇਰਾ ਬੱਚਾ ਲਿਆ ਸੀ, ਬੜਾ ਔਖਾ। ਮੈਂ ਤੇ ਬੜੀ ਆਸ ਮੇਰੀ ਪਰਮਾਤਮਾ ਨੇ ਦਿਲ ਬੰਨਿਆ ਕਿ ਤੇ ਤੁਹਾਡਾ ਬੱਚਾ ਜਲਦੀ ਜਲਦੀ ਘਰ ਆ ਜਾਣਾ। ਮੈਨੂੰ ਪੂਰੀ ਆਸ ਹੈ ਜੇ ਪਰਮਾਤਮਾ ਦੇ ਵਾਹਿਗੁਰੂ ਨੇ ਮੇਰੇ ਬੱਚੇ ਤੇ ਮਿਹਰ ਕਰਨੀ, ਮੇਰਾ ਬੱਚਾ ਜਲਦੀ ਘਰ ਆ ਜਾਣਾ।
ਜਿੱਦਾਂ ਕਿਹਾ ਜਾ ਰਿਹਾ ਕਿ ਚੱਪਲ ਉੱਥੇ ਸੀਗੀ, ਬੂਟ ਉੱਥੇ, ਤਾਂ ਮੋਬਾਈਲ ਵੀ ਉੱਥੇ ਮਿਲਿਆ, ਤਾਂ ਤੁਹਾਨੂੰ ਕਿਸੇ ਤੇ ਸ਼ੱਕ ਲੱਗਦਾ ਕਿ ਕੋਈ ਮਤਲਬ ਉੱਥੇ ਕਿਸੇ ਵੱਲੋਂ ਮਤਲਬ ਕੋਈ ਸ਼ਰਾਰਤ ਕੀਤੀ ਗਈ?
ਸ਼ਰਾਰਤ ਤੇ ਕਿਸੇ ਨੇ ਕੀਤੀ ਹੈ ਜੀ, ਇਹਦੇ ਵਿੱਚ ਇਹ ਨਹੀਂ ਦੱਸ ਸਕਦੇ ਵੀ ਕੌਣ ਹੋ ਗਿਆ ਸ਼ਰਾਰਤੀ, ਕਿਸ ਤਰ੍ਹਾਂ ਸ਼ਰਾਰਤੀ ਹੈ। ਜਿਹੜਾ ਬੰਦਾ ਸਾਨੂੰ ਕਹਿੰਦਾ, ਪਹਿਲਾਂ ਕਹਿੰਦਾ ਛਾਲ ਮਾਰੀ, ਫਿਰ ਕਹਿੰਦਾ ਸਲਿੱਪ ਹੋਇਆ, ਫਿਰ ਕਹਿੰਦਾ ਅਸੀਂ ਦੇਖਿਆ ਸੀ ਇਹਨੂੰ ਮੁੰਡੇ ਨੇ ਕਿਸੇ ਨੇ ਪਹਿਲਾਂ ਕਿਸੇ ਨੇ ਕੁਛ ਨਹੀਂ ਦੱਸਿਆ, ਵੇਖਿਆ ਸੀ, ਫਿਰ ਸਲਿੱਪ ਹੋਇਆ। ਜੇ ਸਲਿੱਪ ਹੋਇਆ ਹੋਵੇ, ਜਿਹੜਾ ਬੰਦਾ ਸਲਿੱਪ ਹੁੰਦਾ ਉਹਦੇ ਮੋਬਾਈਲ ਜਿਹੜਾ ਹੁੰਦਾ, ਹਲੇ ਤੇ ਡਿਊਟੀ ਤੇ ਗਿਆ ਹੀ ਆ ਉਹ। ਜੇ ਜਿਹਦੇ ਬੁੱਝ 'ਚ ਮੋਬਾਈਲ ਹੈਗਾ, ਮੋਬਾਈਲ ਵੀ 1.5-2 ਲੱਖ ਦਾ ਮੋਬਾਈਲ ਹੈ, ਐਪਲ ਦਾ ਫੋਨ, ਉਹ ਪਾਣੀ 'ਚ ਬੰਦ ਹੀ ਨਹੀਂ ਹੁੰਦਾ। ਉਹ ਉਹਦੇ ਬੁੱਝ 'ਚ ਹੁੰਦਾ ਤੇ ਲਪੇਟ ਜਲਦੀ ਹੋ ਜਾਣਾ ਸੀ ਉਹਨੇ। ਤੇ ਉਹ ਨਾ ਤੇ ਉਹਦੇ ਮੋਬਾਈਲ ਕਹਿੰਦਾ ਜੀ ਸ਼ਿਪ ਦੇ ਵਿੱਚ ਉੱਥੇ ਹੀ ਰੱਖ ਗਿਆ, ਤੇ ਜੁੱਤੀ ਵੀ ਲਾ ਕੇ ਰੱਖ ਗਿਆ। ਜੁੱਤੀ ਉਹ ਮੱਥਾ ਟੇਕਣ ਥੋੜ੍ਹਾ ਚੱਲਿਆ ਸੀ ਪਿੱਛੇ ਤੇ ਜੁੱਤੀ ਰੱਖ ਗਿਆ ਉਹ। ਜੁੱਤੀ ਉੱਥੇ ਲਾ ਕੇ ਚੱਲ ਗਿਆ, ਮੋਬਾਈਲ ਇੱਥੇ ਰੱਖ ਕੇ ਚੱਲ ਗਿਆ। ਇਹ ਤੇ ਸ਼ੱਕ ਦਾ ਦਾਇਰਾ ਹੀ ਹੈ ਨਾ। ਉਹ ਜਿਹੜਾ ਬੰਦਾ ਹੁਣ ਮੈਂ ਜੋ ਛਾਲ ਮਾਰਨੀ ਤਾਂ ਮੈਨੂੰ ਕੀ ਪਾ ਪਿਆ ਵੀ ਮੈਂ ਸਮਾਨ ਬਾਹਰ ਕੱਢ ਕੇ ਇੱਥੇ ਰੱਖ ਦਾਂਗਾ ਸ਼ੋਰ ਕੇ 'ਚ।
ਮੈਂ ਤਾਂ ਛਾਲ ਮਾਰਾਂਗਾ ਤੇ ਸਿੱਧੀ ਜਾਵਾਂਗਾ ਤੇ ਵਿੱਚ ਮਾਰ ਦਾਂਗਾ। ਛਾਲ ਵਾਲੀ ਤੇ ਕੋਈ ਇਹੋ ਜਿਹੀ ਗੱਲ ਨਾਲ ਹੈ ਹੀ ਨਹੀਂ ਕੋਈ ਗੱਲ, ਕਮੀ ਥੋੜ੍ਹਾ ਨਾ ਕੋਈ ਚੀਜ਼ ਦੀ। ਹੁਣ ਤੇ ਐਤਕੀ ਵਿਆਹ ਕਰਨਾ ਸੀ ਉਹਦਾ, ਜਨਮ ਦਿਨ ਸੀ 17 ਨੂੰ, ਉਹਦਾ ਜਨਮ ਦਿਨ ਸੀਗਾ 17 ਤਰੀਕ ਨੂੰ। ਅਸੀਂ ਸਿਰੇ ਕੇਕ ਕੱਟਣੇ ਸੀਗੇ ਬਾਬਾ ਦੀਪ ਸਿੰਘ ਦੇ। ਮੈਂ ਕਹਿ ਕੇ ਪ੍ਰਸ਼ਾਦ ਕਰਾਵੀਂ, ਬਾਬਾ ਦੀਪ ਸਿੰਘ ਦੇ ਪ੍ਰਸ਼ਾਦ ਕਰਾਵੀਂ। ਹੁਣ ਵੀ ਬਾਬਾ ਦੀਪ ਸਿੰਘ ਮਾਲਕ ਕਰੇਗਾ ਕਿਰਪਾ, ਕੋਈ ਗੱਲ ਨਹੀਂ। ਵਾਹਿਗੁਰੂ ਬੜੀ ਆਸ ਆ ਬਾਬਾ ਦੀਪ ਸਿੰਘ ਤੇ, ਪੂਰੀ ਕਰੇਗਾ ਸਾਡੀ, ਮਾਲਕ ਦੇਵੇਗਾ ਸਾਨੂੰ ਬੱਚਾ ਸਾਡਾ ਲਿਆ ਕੇ ਦੇਵੇਗਾ। ਵਾਹਿਗੁਰੂ ਕਿਰਪਾ ਕਰੇ, ਬਾਬਾ ਗੁਰੂ ਰਾਮਦਾਸ ਪਾਤਸ਼ਾਹ ਸਾਰੇ ਤੇ ਕਿਰਪਾ ਕਰਨ। ਜਨਮ ਦਿਨ ਤੇ ਨਹੀਂ ਨਾ ਗੱਲ ਹੋਈ ਕੋਈ। 12 ਤੋਂ ਕਹਿੰਦਾ 17 ਨੂੰ ਜਨਮ ਦਿਨ ਸੀ ਤੇ ਕਹਿੰਦਾ 12 12 2 ਮਿੰਟ ਘੱਟ ਤੇ 12 16 16 ਦੀ ਰਾਤ, 16 ਨੂੰ 2 ਮਿੰਟ ਪਹਿਲਾਂ ਤੇ ਮੈਂ ਮੈਸੇਜ ਕੀਤੇ ਉਹਨੂੰ। ਤਿੰਨ ਇਹ ਮੈਨੂੰ ਕਹੀ ਜਾਂਦੀ ਹੈ ਵੀ ਤੁਸੀਂ ਇਹ ਮੈਸੇਜ ਕਰ ਦਿਓ। ਇਹ ਸੌਂ ਗਈ ਤੇ ਮੈਂ ਮੈਸੇਜ ਕਰਦਾ ਰਿਹਾ। ਜਦੋਂ ਮੈਂ ਮੈਸੇਜ ਕੀਤੇ 12 ਕਹਿੰਦਾ 12 ਵਜੇ ਤੋਂ ਪਹਿਲਾਂ ਨਾ, ਮੈਂ 12 ਵਜੇ ਤੋਂ ਪਹਿਲਾਂ ਮੈਂ ਕੀਤੇ ਆ ਮੈਸੇਜ ਉਹਨੂੰ। 2 ਮਿੰਟ ਪਹਿਲਾਂ ਮੈਸੇਜ ਕੀਤਾ, 4 ਮਿੰਟ ਪਹਿਲਾਂ ਮੈਸੇਜ ਕੀਤਾ, ਫਿਰ 12 ਵਜੇ ਤੋਂ ਬਾਅਦ ਮੈਸੇਜ ਕੀਤਾ ਜਦੋਂ 17 ਤਰੀਕ ਹੋ ਗਈ ਆ। ਮੈਂ ਕਿਹਾ ਨਹੀਂ ਹੈਪੀ ਬਰਥਡੇ। ਫਿਰ ਮੈਂ ਕਿਹਾ ਮੰਮੀ ਵੱਲੋਂ ਵੀ ਹੈਪੀ ਬਰਥਡੇ, ਤੇਰੀ ਮੰਮੀ ਵੀ ਕਹਿੰਦੀ ਹੈਪੀ ਬਰਥਡੇ ਆ, ਤੇ ਕੋਈ ਜਵਾਬ ਨਹੀਂ। ਉਹ 12 ਵਜੇ ਤੇ ਡਿਊਟੀ ਸ਼ੁਰੂ ਹੋ ਜਾਣੀ ਸੀ, 12 ਵਜੇ ਤੇ ਉਹਨੇ ਕਰ ਦੇਣਾ ਸੀ ਸਾਨੂੰ, ਓਕੇ ਕਰਨਾ ਸੀ ਟਾਈਮ ਟੂ ਬਸ। ਸਾਨੂੰ ਕੋਈ ਨਹੀਂ ਆਇਆ। ਮੁੜ ਕੇ 12:46 ਤੇ ਕੈਪਟਨ ਦਾ ਫੋਨ ਆਇਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਹਾਦਸਾ ਹੋ ਗਿਆ ਜੀ, ਤੁਹਾਡੇ ਬੱਚੇ ਛਾਲ ਮਾਰੀ। ਜਦ ਕਿ ਬਿਲਕੁਲ ਗੱਲ ਗਲਤ ਆ। ਬੱਚਾ ਮੇਰਾ ਇਹੋ ਜਿਹਾ ਕੋਈ ਕੰਮ ਨਹੀਂ ਕਰ ਸਕਦਾ, ਕਦੀ ਜ਼ਿੰਦਗੀ ਸੋਚ ਵੀ ਨਹੀਂ ਸਕਦਾ ਆਪਣੀ ਜ਼ਿੰਦਗੀ 'ਚ ਮੈਂ। ਜਿਸ ਬੰਦੇ ਨੇ ਇੰਨੀ ਸਟਰਗਲ ਕਰਕੇ, ਇੰਨੀ ਮਿਹਨਤ ਕਰਕੇ ਸੈਕੰਡ ਅਫਸਰ ਤੱਕ ਪਹੁੰਚਿਆ ਹੋਵੇ, ਅਗਲੀ ਵਾਰ ਚੀਫ ਅਫਸਰ ਬਣਨਾ ਹੋਵੇ, ਤੇ ਉਹ ਬੰਦਾ ਕਿਤਨਾ ਸੋਚੇਗਾ ਕਿ ਮੈਂ ਛਾਲ ਮਾਰ ਦੇਵਾਂ? ਕੀ ਉਹ ਕਿਸ ਚੀਜ਼ ਦੀ ਕਮੀ ਸੀ ਉਹਨੂੰ? ਵਿਆਹ ਸੀ ਐਤਕੀ ਕਰ ਦੇਣਾ ਸੀ। ਸਭ ਕੁਝ ਰੱਬ ਹਰ ਚੀਜ਼ ਉਹ ਘਰ ਦੇ ਵਿੱਚ ਭਰਿਆ ਪਿਆ ਘਰ ਸਾਡਾ, ਹਰ ਚੀਜ਼ ਉਹਦੇ ਕੋਲ ਘਰ 'ਚ ਹੈ। ਇਹ ਕਿਤਨਾ ਸੋਚ ਸਕਦਾ ਵੀ ਛਾਲ ਮਾਰੇਗਾ? ਕੋਈ ਬੰਦਾ ਵੀ ਮੈਨੂੰ ਦੱਸ ਦੇ ਵੀ ਇਹਨੇ ਛਾਲ ਮਾਰਨੀ ਹੈ। ਨਾ ਉਹਦੀ ਕਿਸੇ ਕੁੜੀ ਨਾਲ ਗੱਲ, ਨਾ ਉਹਦੀ ਕਿਸੇ ਕੋਈ ਇਹੋ ਜਿਹੇ ਚੱਕਰ 'ਚ ਹੈਗਾ ਸੀ। ਬੜਾ ਸ਼ਰੀਫ ਸੀ, ਬੜਾ ਗਲੀ 'ਚ ਲੰਘਦੇ ਲੰਘਦੇ ਹਰ ਕਦੇ ਪੈਰੀ ਹੱਥ ਲਾ ਕੇ ਜਾਣਾ, ਹਰ ਕਦੇ ਕਰਨਾ। ਇਸ ਤੋਂ ਵੱਡੀ ਕਿਹੜੀ ਗੱਲ ਹੋ ਸਕਦੀ ਹੈ ਭਾਜੀ? ਬਹੁਤ ਅੱਛਾ ਸੀ ਮੁੰਡਾ ਸਾਡਾ। ਵਾਹਿਗੁਰੂ ਕਿਰਪਾ ਕਰੇ, ਗੁਰੂ ਰਾਮਦਾਸ ਕਿਰਪਾ ਕਰੇ, ਬਾਬਾ ਦੀਪ ਸਿੰਘ ਜਲਦੀ ਜਲਦੀ ਸਾਡੇ ਮੁੰਡਾ ਘਰ ਆਵੇ। ਸਾਨੂੰ ਇਹੋ ਹੀ ਆਸ ਸਾਰੇ ਪੰਜਾਬ ਦੇ, ਸਾਰੇ ਹਿੰਦੁਸਤਾਨ ਦੇ ਬੱਚਿਆਂ ਨੂੰ, ਬੰਦਿਆਂ ਨੂੰ, ਸਭ ਪਿਆਰਿਆਂ ਨੂੰ, ਸਾਰਿਆਂ ਨੂੰ ਇਹੋ ਹੀ ਆ ਕਿ ਅਰਦਾਸ ਕਰਨ ਮੇਰੇ ਮਾਲਕ ਬਾਬਾ ਦੀਪ ਸਿੰਘ ਜੀ ਘਰ ਜਲਦੀ ਆ ਜਾਏ ਬੱਚਾ ਮੇਰਾ ਜੋ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਹੈ ਸਨ ਹਰਜੋਤ ਸਿੰਘ ਦੇ ਜੋ ਮਾਤਾ ਪਿਤਾ, ਤਾਂ ਉਹਨਾਂ ਵੱਲੋਂ ਵੀ ਇਹੀ ਆਸ ਲਗਾਈ ਜਾ ਰਹੀ ਹੈ ਕਿ ਜ਼ਰੂਰ ਸਾਡਾ ਬੇਟਾ ਵਾਪਸ ਆਵੇ। ਤਾਂ ਅਸੀਂ ਵੀ ਇਹੀ ਆਸ ਕਰਦੇ ਹਾਂ ਕਿ ਜਲਦ ਤੋਂ ਜਲਦ ਜੋ ਹਰਜੋਤ ਸਿੰਘ ਆ ਉਹਨਾਂ ਦੀ ਭਾਲ ਕੀਤੀ ਜਾਵੇ, ਤਾਂ ਉਹ ਛੇਤੀ ਤੋਂ ਛੇਤੀ ਜੋ ਆ ਘਰ ਪਰਤ ਕੇ ਆਉਣ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।